ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਵੀਰੇ ਜਗਦੀਪ ਸਿੰਘ, ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8837825046।
ਠੀਕ ਆ ਬਾਈ, ਸੂਆ ਕਿੰਨਵਾਂ ਜੀ?
ਸੂਆ ਵੀਰੇ ਤੀਜਾ ਸੂਣਾ ਇਹਨੇ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਇਹਦੇ ਵੈਸੇ ਤਾਂ 10 ਤਰੀਕ ਨੂੰ ਦਿਨ ਪੂਰੇ ਆ, ਪਰ 2-4 ਦਿਨ ਉੱਤੇ ਵੀ ਲੈ ਜੂਗੀ ਇਹ।
ਠੀਕ ਆ ਜੀ, ਚਲੋ ਜਾਂ ਪਹਿਲਾਂ ਵੀ ਸੂ ਸਕਦੀ ਜਾਂ ਵੱਧ ਵੀ ਲਿਜਾ ਸਕਦੀ ਹੈ।
ਹਾਂਜੀ ਹਾਂਜੀ ਹਾਂ, ਇਹ ਕੋਈ ਕਹਿ ਨਹੀਂ ਸਕਦਾ।
ਪਿਛਲੇ ਸੂਏ ਦਾ ਕੀ ਰਿਕਾਰਡ ਹੈ ਜੀ?
ਪਿਛਲੇ ਸੂਏ ਦੁੱਧ ਵੀਰੇ ਦਿੱਤਾ ਇਹਨੇ 14-15 ਕਿਲੋ।
ਚੋਇਆ ਵਾ ਆਪਣਾ ਜੀ?
ਹਾਂਜੀ, ਚੋਇਆ ਵਾ।
ਠੀਕ ਆ ਜੀ, ਜਾਊ ਪਲੱਸ ਬਈ ਇੱਥੇ ਤੇ ਸੀਮਨ ਰਿਕਾਰਡ ਬਈ ਇਹਦਾ?
ਹਾਂਜੀ, ਜਾਊਗੀ ਵੀਰੇ। ਸੀਮਨ ਵੀਰੇ ਸਾਹਣ ਤੋਂ ਡਾਇਰੈਕਟ ਕ੍ਰਾਸ ਆਪਣੇ ਪਿੰਡ ਮੋਹਰਾ ਦਾ।
ਮੁਰਾ ਦਾ ਸਾਨ ਆ ਜੀ,
ਹਾਂਜੀ, ਸਾਹਣ ਜੇ ਵੇਖਣਾ ਕੋਈ ਵਿਖਾ ਵੀ ਦੇਵਾਂਗੇ ਆਪਾਂ, ਚੰਗਾ ਸਾਹਣ ਆ।
ਚੰਗਾ ਸਾਨ ਆ।
ਹਾਂਜੀ
ਠੀਕ ਆ ਜੀ, ਤੋਰ ਕੇ ਦਿਖਾ ਦੀ ਬਾਈ। ਥਣਾਂ ਦੀ ਡਨ ਆ ਬਾਈ, ਠੰਡੀ ਸੀਲ ਵੀ ਪੂਰੀ ਹੈ ਜੀ।
ਹਾਂਜੀ ਹਾਂ ਵੀਰੇ, ਠੰਡੀ ਸੀਲ ਪੂਰੀ ਹੈ ਵੀਰੇ।
ਠੀਕ ਆ, ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਹੈ ਜੀ। ਸਮਾਂ ਬਾਈ ਦੱਸਦਾ ਡੇਟ ਮੁਤਾਬਕ 10 ਤਰੀਕ ਨੂੰ ਦਿਨ ਪੂਰੇ, ਅੱਜ 4 ਹੋ ਗਈ ਹੈ ਜੀ, 6 ਦਿਨ ਪਏ ਆ ਜੀ। ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਸੇਵਾ ਗੌਰ ਮਾਲਕਾਂ ਦੀ ਪੂਰੀ ਆ ਜੀ। ਬਾਕੀ ਪਸ਼ੂ ਸਾਰੇ ਹੀ ਸੁਥਰੇ ਆ ਬਾਈ ਦੇ। ਗੋਲ ਪਿੱਠ ਪੂੜਾ ਜੀ, ਕੱਲੀ ਕੱਚੀ ਆ ਜੀ, ਕਿਉਂਕਿ ਵੀਰੇ 6 ਦਿਨ ਤਾਂ ਡੇਟ ਮੁਤਾਬਕ ਪਏ, ਜੇ 2-4 ਦਿਨ ਉੱਪਰ ਲੈ ਗਈ ਤਾਂ ਲਗਭਗ 9-10 ਦਿਨ ਤਿਆਰੀ ਲਈ ਹਜੇ ਬਹੁਤ ਹੁੰਦੇ ਆ ਬਾਕੀ ਨੇ ਜੀ। ਪਿਛਲੇ ਸੂਏ ਦਾ 14 ਲੀਟਰ ਦਾ ਰਿਕਾਰਡ ਆ ਜੀ। ਐਤਕੀ ਯਾਰ ਉਮੀਦ ਤਾਂ ਪਲੱਸ ਦੀ ਆ, ਦੁੱਧ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ, ਪਰ ਜਿਹੜੇ ਹਿਸਾਬ ਨਾਲ ਕੱਦ ਵਜਨ ਆ ਜੀ, 14-15 ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ ਮੱਝ ਨੂੰ। ਥਣਾਂ ਦੀ ਡੰਨ ਹੋਊਗੀ, ਠੰਡੀ ਸੀਲ ਪੂਰੀ ਆ। ਸੀਮਨ ਰਿਕਾਰਡ ਬਾਈ ਕਹਿੰਦਾ ਆਪਣੇ ਪਿੰਡ ਮਾਲੀ ਆ ਜੀ, ਮੁਰਾ ਨਸਲ ਦਾ ਚੰਗਾ, ਉਹ ਤੋਂ ਡਾਇਰੈਕਟ ਕ੍ਰੋਸਿੰਗ ਆ ਜੀ। ਜੇ ਕਿਸੇ ਸੱਜਣ ਨੇ ਮਾਲੀ ਦੇਖਣਾ ਹੋਵੇ ਤਾਂ ਬਾਈ ਕਹਿੰਦਾ ਆਪਾਂ ਦਿਖਾ ਵੀ ਦੇਵਾਂਗੇ ਜੀ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਵੀਰੇ 1.18, ਮਾਨ ਤਾਨ ਹੋ ਜੂਗਾ ਵੀਰੇ।
ਹੋ ਜੂ ਮਾਨਤਾਨ ਜੀ? ਠੀਕ ਆ ਜੀ, ਜਮਾਂ ਜਾਇਜ਼ ਡਿਮਾਂਡ ਕੀਤੀ ਬਾਈ ਨੇ, 1,18,000 ਰੁਪਈਆ ਵਿੱਚੋਂ ਲੈਸ ਹੋ ਜਾਊਗਾ ਬਾਈ ਕਹਿੰਦਾ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।